ਬੋਲੀਏ ਜਗਤ ਗੁਰੂ ਭਗਵਾਨ ਸ਼੍ਰੀ ਚੰਦਰ ਮਹਾਰਾਜ ਕੀ ਜੈ। ਆਓ ਅੱਜ ਤੁਹਾਨੂੰ ਦਰਸ਼ਨ ਕਰਵਾਉਣੇ ਆ ਬਹੁਤ ਹੀ ਪਵਿੱਤਰ ਅਸਥਾਨ ਉਦਾਸੀਨ ਆਸ਼ਰਮ ਡੇਰਾ ਬਾਬਾ ਸਮਾਧਾਂ, ਪਿੰਡ ਗੁੰਮਟੀ ਕਲਾਂ, ਜ਼ਿਲ੍ਹਾ ਬਠਿੰਡਾ, ਜਿੱਥੇ ਬ੍ਰਹਮਲੀਨ ਬ੍ਰਹਮਨਿਸ਼ਟ ਸ਼੍ਰੀ ਸ਼੍ਰੀ ਇੱਕ ਸੌ ਅੱਠ ਸੰਤ ਬਾਬਾ ਕਿਸ਼ਨ ਦਾਸ ਜੀ ਮਹਾਰਾਜ ਜੀ ਦੀ ਉਨੱਤੀਵੀਂ ਸਾਲਾਨਾ ਬਰਸੀ ਅਤੇ ਸ਼੍ਰੀ ਸ਼੍ਰੀ ਇੱਕ ਸੌ ਅੱਠ ਸੰਤ ਬਾਬਾ ਜਰਨੈਲ ਦਾਸ ਜੀ ਦੀ ਅੱਠਵੀਂ ਸਾਲਾਨਾ ਬਰਸੀ ਦੇ ਸੰਬੰਧ ਵਿੱਚ ਸਾਲਾਨਾ ਮਹਾਨ ਸੰਤ ਸਮਾਗਮ ਬਹੁਤ ਹੀ ਸ਼ਰਧਾ ਨਾਲ ਮਨਾਇਆ ਗਿਆ। ਅਸਥਾਨ ਦੇ ਮੌਜੂਦਾ ਗੱਦੀ ਨਸ਼ੀਨ ਸ਼੍ਰੀਮਾਨ Mhant Surjit Dass Ji, ਸਮੂਹ ਨਗਰ ਨਿਵਾਸੀ, ਨਗਰ ਪੰਚਾਇਤ ਅਤੇ ਇਲਾਕੇ ਦੇ ਸੰਗਤਾਂ ਦੇ ਸਹਿਯੋਗ ਨਾਲ ਅਤੇ ਦੇਸ਼ਾਂ ਵਿਦੇਸ਼ਾਂ ਦੇ ਸੰਗਤਾਂ ਦੇ ਸਹਿਯੋਗ ਨਾਲ ਕਰਵਾਏ ਗਏ ਸਮਾਗਮਾਂ ਮੌਕੇ ਆਰੰਭ ਕੀਤੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਇਸ ਮੌਕੇ ਵੱਡੀ ਗਿਣਤੀ ਵਿੱਚ ਸੰਗਤਾਂ ਪੁੱਜ ਕੇ ਅਸਥਾਨ 'ਤੇ ਨਤਮਸਤਕ ਹੋਈਆਂ ਤੇ ਆਪਣਾ ਜੀਵਨ ਸਫਲਾ ਕੀਤਾ। ਪ੍ਰਸਿੱਧ ਕਵੀਸ਼ਰ ਜਥਾ ਪਾਠਕਪੁਰਾ ਧਨੌਲਾ ਨੇ ਲੰਬਾ ਸਮਾਂ ਸੰਤਾਂ ਦੀ ਮਹਿਮਾ ਦਾ ਗੁਣਗਾਨ ਕੀਤਾ। ਇਹਨਾਂ ਸਮਾਗਮਾਂ ਮੌਕੇ ਮਹੰਤ ਵੇਦ ਪ੍ਰਕਾਸ਼ ਜੀ ਢੁੱਡੀ, ਮਹੰਤ ਮੱਘਰ ਦਾਸ ਜੀ ਖੁੱਡੀ, ਮਹੰਤ ਗੋਬਿੰਦ ਦਾਸ ਜੀ ਮਲੂਕਾ, ਮਹੰਤ ਭਰਪੂਰ ਦਾਸ ਜੀ ਮਲਕਾਣਾ, ਡੀਸੀ ਬਾਬਾ ਗਿੱਦੜਖੇੜਾ ਸਮੇਤ ਅਨੇਕਾਂ ਮਹਾਂਪੁਰਸ਼ ਪੁੱਜੇ।
ਸੰਤ ਕਾ ਸੰਗ ਵਡ ਭਾਗੀ ਪਾਈਐ, ਸੰਤ ਕੀ ਸੇਵਾ ਨਾਮ ਧਿਆਈਐ। ਸੰਤ ਕੀ ਸੇਵਾ ਨਾਮ ਧਿਆਈਐ। ਸੰਤ ਕਾ ਸੰਗ ਵਡ ਭਾਗੀ ਪਾਈਐ, ਸੰਤ ਕੀ ਸੇਵਾ ਨਾਮ ਧਿਆਈਐ। ਸੰਤ ਕੀ ਸੇਵਾ ਨਾਮ ਧਿਆਈਐ। ਸੰਤ ਕੀ ਸੇਵਾ ਨਾਮ ਧਿਆਈਐ। ਸੰਤ ਕੀ ਸੇਵਾ ਨਾਮ ਧਿਆਈਐ, ਸੰਤ ਕੀ ਸੇਵਾ ਨਾਮ ਧਿਆਈਐ, ਸੰਤ ਕੀ ਸੇਵਾ ਨਾਮ ਧਿਆਈਐ। ਸੰਤ ਕਾ ਸੰਗ ਬੜ ਭਾਗੀ ਪਾਈਐ, ਸੰਤ ਕੀ ਸੇਵਾ ਨਾਮ ਧਿਆਈਐ, ਸੰਤ ਕੀ ਸੇਵਾ ਨਾਮ ਧਿਆਈਐ। ਸੰਤ ਕਾ ਸੰਗ ਵਡ ਭਾਗੀ ਪਾਈਐ, ਸੰਤ ਕੀ ਸੇਵਾ ਨਾਮ ਧਿਆਈਐ, ਸੰਤ ਕੀ ਸੇਵਾ ਨਾਮ ਧਿਆਈਐ। ਪਾਰ ਜਾਤੇ ਹੈ ਹਰ ਕੋ ਨਾਮ,
ਪਾਰ ਜਾਤੇ ਹੈ ਹਰ ਕੋ ਨਾਮ,
ਪਾਰ ਜਾਤੇ ਹੈ ਹਰ ਕੋ ਨਾਮ,
ਪਾਰ ਜਾਤੇ ਹੈ ਹਰ ਕੋ ਨਾਮ।
ਕਾਮ ਤੇਨ ਹਰ ਹਰ ਗੁਣ ਗਾਮ,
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 ਕਾਮ ਤੇਨ ਹਰ ਹਰ ਗੁਣ ਗਾਮ, ਕਾਮ ਤੇਨ ਹਰ ਹਰ ਗੁਣ ਗਾਮ। ਸੰਤ ਕਾ ਸੰਗ ਵਡ ਭਾਗੀ ਪਾਈਐ, ਸੰਤ ਕੀ ਸੇਵਾ ਨਾਮ ਧਿਆਈਐ, ਸੰਤ ਕੀ ਸੇਵਾ ਨਾਮ ਧਿਆਈਐ। ਸੰਤ ਕਾ ਸੰਗ ਵਡ ਭਾਗੀ ਪਾਈਐ, ਸੰਤ ਕੀ ਸੇਵਾ ਨਾਮ ਧਿਆਈਐ, ਸੰਤ ਕੀ ਸੇਵਾ ਨਾਮ ਧਿਆਈਐ।
ਸਭ ਤੇ ਊਤਮ ਹਰ ਕੀ ਕਥਾ।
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 ਨਾਮ ਸੁਨਤ ਦਰਦ ਦੁਖ ਲਥਾ।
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 ਨਾਮ ਸੁਨਤ ਦਰਦ ਦੁਖ ਲਥਾ। ਨਾਮ ਸੁਨਤ ਦਰਦ ਦੁਖ ਲਥਾ। ਸੰਤ ਕਾ ਸੰਗ ਬੜ ਭਾਗੀ ਪਾਈਐ। ਸੰਤ ਕੀ ਸੇਵਾ ਨਾਮ ਧਿਆਈਐ। ਸੰਤ ਕੀ ਸੇਵਾ ਨਾਮ ਧਿਆਈਐ। ਸੰਤ ਕਾ ਸੰਗ ਬੜ ਭਾਗੀ ਪਾਈਐ। ਸੰਤ ਕੀ ਸੇਵਾ ਨਾਮ ਧਿਆਈਐ। ਸੰਤ ਕੀ ਸੇਵਾ ਨਾਮ ਧਿਆਈਐ। ਨਾਮ ਕੀ ਮਹਿਮਾ ਸੰਤ ਰਿਦ ਵਸੈ।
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 ਸੰਤ ਪ੍ਰਤਾਪ ਦੁਰਤ ਸਭ ਨਸੈ।
ਸੰਤ ਪ੍ਰਤਾਪ ਦੁਰਤ ਸਭ ਨਸੈ।
ਸੰਤ ਪ੍ਰਤਾਪ ਦੁਰਤ ਸਭ ਨਸੈ।
ਸੰਤ ਪ੍ਰਤਾਪ ਦੁਰਤ ਸਭ
ਸੰਤ ਪ੍ਰਤਾਪ ਦੁਰਤ ਸਭ ਨਸੈ, ਸੰਤ ਪ੍ਰਤਾਪ ਦੁਰਤ ਸਭ ਨਸੈ। ਸੰਤ ਕਾ ਸੰਗ ਬੜ ਭਾਗੀ ਪਾਈਐ, ਸੰਤ ਕੀ ਸੇਵਾ ਨਾਮ ਧਿਆਈਐ, ਸੰਤ ਕੀ ਸੇਵਾ ਨਾਮ ਧਿਆਈਐ। ਸੰਤ ਕਾ ਸੰਗ ਬੜ ਭਾਗੀ ਪਾਈਐ, ਸੰਤ ਕੀ ਸੇਵਾ ਨਾਮ ਧਿਆਈਐ, ਸੰਤ ਕੀ ਸੇਵਾ ਨਾਮ ਧਿਆਈਐ।
ਮੁਖ ਚੋਂ ਤੁਹਾਡੇ ਨਾਮ ਦੀ ਅੱਜ ਸਿਫਤ ਸੁਣਾਈਏ, ਬਾਬਾ ਕਿਸ਼ਨ ਦਾਸ ਜੀ ਤੁਹਾਡੇ ਦਰ ਤੇ ਆਈਏ, ਬਾਬਾ ਕਿਸ਼ਨ ਦਾਸ ਜੀ ਤੁਹਾਨੂੰ ਸੀਸ ਝੁਕਾਈਏ।
ਆਏ ਸਵਾਲੀ ਚੱਲ ਕੇ ਅੱਜ ਤੁਹਾਡੇ ਦੁਆਰੇ, ਲੱਗੀਆਂ ਨੇ ਅੱਜ ਰੌਣਕਾਂ ਨਾਲ ਚੱਲਣ ਭੰਡਾਰੇ, ਲੱਗੀਆਂ ਨੇ ਅੱਜ ਰੌਣਕਾਂ ਨਾਲ ਚੱਲਣ ਭੰਡਾਰੇ।
ਮੁਖ ਚੋਂ ਤੁਹਾਡੇ ਨਾਮ ਦੀ ਅੱਜ ਸਿਫਤ ਸੁਣਾਈਏ, ਬਾਬਾ ਕਿਸ਼ਨ ਦਾਸ ਜੀ ਤੁਹਾਡੇ ਦਰ ਤੇ ਆਈਏ, ਬਾਬਾ ਜਰਨੈਲ ਦਾਸ ਜੀ ਤੁਹਾਨੂੰ ਸੀਸ ਝੁਕਾਈਏ।
ਹੋਏ ਅੱਜ ਦੁਆਰੇ ਚੱਲ ਕੇ ਆਈ ਧੁਰ ਕੀ ਬਾਣੀ, ਅੱਜ ਦੁਆਰੇ ਚੱਲ ਕੇ ਆਈ ਧੁਰ ਕੀ ਬਾਣੀ, ਜਿਸ ਨੂੰ ਸੁਣ ਕੇ ਤਰ ਜਾਵੇ ਹਰ ਇੱਕ ਪ੍ਰਾਣੀ, ਜਿਸ ਨੂੰ ਸੁਣ ਕੇ ਤਰ ਜਾਵੇ ਹਰ ਇੱਕ ਪ੍ਰਾਣੀ।
ਉਹ ਸੁਣ ਕੇ ਬਾਣੀ ਜੀਵਨ ਅਸੀਂ ਸਫਲ ਬਣਾਈਏ, ਬਾਬਾ ਕਿਸ਼ਨ ਦਾਸ ਜੀ ਤੁਹਾਡੇ ਦਰ ਤੇ ਆਈਏ, ਬਾਬਾ ਕਿਸ਼ਨ ਦਾਸ ਜੀ ਤੁਹਾਨੂੰ ਸੀਸ ਝੁਕਾਈਏ।
ਆਏ ਸਾਲੇ ਰੌਣਕਾਂ ਤੁਹਾਡੇ ਦਰ ਤੇ ਲੱਗਣ, ਚਾਰੇ ਪਾਸੇ ਲੜੀਆਂ ਪਾਈਆਂ ਜਗਮਗ ਜਗਣ, ਚਾਰੇ ਪਾਸੇ ਲੜੀਆਂ ਪਾਈਆਂ ਜਗਮਗ ਜਗਣਾ।
ਉਹ ਰਲ ਮਿਲ ਸਭ ਖਜ਼ਾਨਿਓ ਅਸੀਂ ਮਾਇਆ ਪਾਈਏ, ਬਾਬਾ ਕਿਸ਼ਨ ਦਾਸ ਜੀ ਤੁਹਾਡੇ ਦਰ ਤੇ ਆਈਏ, ਬਾਬਾ ਜਰਨੈਲ ਦਾਸ ਜੀ ਤੁਹਾਨੂੰ ਸੀਸ ਝੁਕਾਈਏ।
ਹੋਣ ਪੂਰੀਆਂ ਸੁੱਖੀਆਂ ਸਭ ਸੁੱਖਾਂ ਦਰ ਤੋਂ ਲੈ ਕੇ ਲੋਕੀ ਆਵੰਦੇ, ਦਿਲੀਆਂ ਸ਼ਾਂ ਘਰ ਤੋਂ ਲੈ ਕੇ ਲੋਕੀ ਆਵੰਦੇ, ਦਿਲੀਆਂ ਸ਼ਾਂ ਘਰ ਤੋਂ।
ਉਹ ਜੋ ਅੱਖੀਂ ਸੱਚ ਤੱਕਿਆ ਮੁਖੋਂ ਫਰਮਾਈਏ, ਹਾਂ ਫਰਮਾਈਏ। ਬਾਬਾ ਕਿਸ਼ਨ ਦਾਸ ਜੀ ਤੁਹਾਡੇ ਦਰ ਤੇ ਆਈਏ, ਬਾਬਾ ਜਰਨੈਲ ਦਾਸ ਜੀ ਤੁਹਾਨੂੰ ਸੀਸ ਝੁਕਾਈਏ।
ਇਹਨਾਂ ਸੇਵਾਦਾਰਾਂ ਤੇ ਬਾਬਾ ਕਿਰਪਾ ਕਰਨਾ, ਕਿਰਪਾ ਕਰਨਾ। ਇਹਨਾਂ ਸੇਵਾਦਾਰਾਂ ਤੇ ਬਾਬਾ ਕਿਰਪਾ ਕਰਨਾ। ਮਿਹਰ ਭਰਿਆ ਹੱਥ ਜੀ ਸੰਗਤਾਂ ਤੇ ਧਰਨਾ, ਮਿਹਰ ਭਰਿਆ ਹੱਥ ਜੀ ਸੰਗਤਾਂ ਤੇ ਧਰਨਾ।
ਇਹੋ ਜਿਹੇ ਪਰ ਉਪਕਾਰੀਆਂ ਤੋਂ ਬਲਿਹਾਰੇ ਜਾਈਏ, ਬਾਬਾ ਕਿਸ਼ਨ ਦਾਸ ਜੀ ਤੁਹਾਡੇ ਦਰ ਤੇ ਆਈਏ, ਬਾਬਾ ਸਰਜੀਤ ਦਾਸ ਜੀ ਤੁਹਾਨੂੰ ਸੀਸ ਝੁਕਾਈਏ।
ਹੋ ਕਿਰਪਾ ਹੋ ਜੇ ਦਾਸ ਤੇ ਲਿਖ ਕਵਿਤਾ ਗਾਵਾਂ, ਪੰਡਤ ਭਗਤੂ ਰਾਮ ਦਾ ਮੈਂ ਨਾ ਚਮਕਾਵਾਂ, ਪੰਡਤ ਭਗਤੂ ਰਾਮ ਦਾ ਮੈਂ ਨਾ ਚਮਕਾਵਾਂ।
ਹੋ ਕਿਰਪਾ ਕਰ ਦੋ ਰੰਗ 'ਚ ਤੁਹਾਡੇ ਰੰਗੇ ਜਾਈਏ, ਰੰਗੇ ਜਾਈਏ। ਬਾਬਾ ਕਿਸ਼ਨ ਦਾਸ ਜੀ ਤੁਹਾਡੇ ਦਰ ਤੇ ਆਈਏ, ਬਾਬਾ ਜਰਨੈਲ ਦਾਸ ਜੀ ਤੁਹਾਨੂੰ ਸੀਸ ਝੁਕਾਈਏ।
ਭੋਗ ਪੈਣ ਉਪਰੰਤ ਸਰਬੱਤ ਦੇ ਭਲੇ ਲਈ ਅਰਦਾਸ ਬੇਨਤੀ ਵੀ ਕੀਤੀਆਂ ਗਈਆਂ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬਾਣੀ ਚੋਂ ਹੁਕਮਨਾਮਾ ਸਾਹਿਬ ਵੀ ਲਏ ਗਏ। ਅਖੀਰ ਸਾਡੇ ਰਿਪੋਰਟਰ ਗੌਰਵ ਗਰਗ ਸ਼ੇਰਪੁਰ ਨਾਲ ਗੱਲਬਾਤ ਕਰਦਿਆਂ ਅਸਥਾਨ ਦੇ ਮੌਜੂਦਾ ਗੱਦੀ ਨਸ਼ੀਨ ਸ਼੍ਰੀਮਾਨ ਮਹੰਤ ਸੁਰਜੀਤ ਦਾਸ ਜੀ ਵੱਲੋਂ ਆਪਣੇ ਵਿਚਾਰ ਸਾਂਝੇ ਕੀਤੇ ਗਏ ਅਤੇ ਆਏ ਮਹਾਂਪੁਰਸ਼ਾਂ ਦਾ, ਸੰਗਤਾਂ ਦਾ ਅਤੇ ਸੇਵਾਦਾਰਾਂ ਦਾ ਧੰਨਵਾਦ ਵੀ ਕੀਤਾ ਗਿਆ।
ਮਹਿਮਾ ਸਾਧੂ ਸੰਗ ਕੀ ਸੁਨਹੁ ਮੇਰੇ ਮੀਤਾ। ਮਹਿਮਾ ਸਾਧੂ ਸੰਗ ਕੀ ਸੁਨਹੁ ਮੇਰੇ ਮੀਤਾ। ਮਹਿਮਾ ਸਾਧੂ ਸੰਗ ਕੀ ਸੁਨਹੁ ਮੇਰੇ ਮੀਤਾ। ਸੁਨਹੁ ਮੇਰੇ ਮੀਤਾ, ਸੁਨਹੁ ਮੇਰੇ ਮੀਤਾ। ਮਹਿਮਾ ਸਾਧੂ ਸੰਗ ਕੀ ਸੁਨਹੁ ਮੇਰੇ ਮੀਤਾ। ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ, ਸੁਨੋ ਮੇਰੇ ਮੀਤਾ, ਸੁਨੋ ਮੇਰੇ ਮੀਤਾ, ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ, ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ। ਪਿੰਗਲ ਪਰਬਤ ਪਾਰ ਹਲ ਚਤਰ ਬਤੀਤਾ। ਪਿੰਗਲ ਪਰਬਤ ਪਾਰ ਪਰੇ ਖਲ ਚਤਰ ਬਤੀਤਾ। ਅੰਧਲੇ ਦੇ ਭਵਨ ਸੂਝਿਆ ਗੁਰ ਭੇਟ ਪੁਨੀਤਾ, ਗੁਰ ਭੇਟ ਪੁਨੀਤਾ। ਸੁਨੋ ਮੇਰੇ ਮੀਤਾ, ਸੁਨੋ ਮੇਰੇ ਮੀਤਾ, ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ, ਮਹਿਮਾ।
ਬੋਲ ਜਗਤ ਸ਼੍ਰੀ ਚੰਦਰ ਭਗਵਾਨ ਮਹਾਰਾਜ ਜੀ ਕੀ ਜੈ। ਆਦਿ ਗੁਰੂ ਨਮੈ, ਜਗਾਦ ਗੁਰੂ ਨਮੈ, ਸਤਿਗੁਰੂ ਨਮੈ, ਸ੍ਰੀ ਗੁਰਦੇਵ ਨਮੈ। ਮਹਾਦੇਵ ਵਾਕ ਅਨੁਸਾਰ ਸੰਤ ਬਾਬਾ ਕਿਸ਼ਨ ਦਾਸ ਜੀ ਉਹਨਾਂ ਦੀ ਉਨੱਤੀਵੀਂ ਬਰਸੀ ਦੇ ਨਿਮਿਤ, ਸੰਤ ਬਾਬਾ ਜਰਨੈਲ ਦਾਸ ਜੀ ਮਹਾਰਾਜ ਉਹਨਾਂ ਦੀ ਅੱਠਵੀਂ ਬਰਸੀ ਦੇ ਨਿਮਿਤ ਪਰਸੋਂ ਰੋਜ਼ ਤੋਂ ਅਖੰਡ ਪਾਠ ਪ੍ਰਕਾਸ਼ ਕੀਤੇ ਗਏ ਹਨ, ਜਿਨ੍ਹਾਂ ਦੇ ਅੱਜ ਭੋਗ ਪਾਏ ਗਏ। ਕਵੀਸ਼ਰੀ ਜਥਾ ਪਾਠਕ ਧਨੌਲਾ, ਜਿਨ੍ਹਾਂ ਨੇ ਸੰਗਤਾਂ ਨੂੰ ਆਪਦੇ ਕਵੀਸ਼ਰੀ ਜਥੇ ਨਾਲ ਨਿਹਾਲ ਕੀਤਾ। ਗੁਰੂ ਕਾ ਲੰਗਰ ਅਤੁੱਟ ਵਰਤਾਇਆ ਗਿਆ। ਇਹ ਦੇਸ਼ਾਂ ਵਿਦੇਸ਼ਾਂ 'ਚੋਂ ਸੇਵਾਦਾਰਾਂ ਦਾ ਸੇਵਾ ਕੀਤੀ। ਦੇਸ਼ਾਂ ਵਿਦੇਸ਼ਾਂ 'ਚੋਂ ਭੇਖ ਭਗਵਾਨ ਸੰਤ ਸਮਾਗਮ ਦੂਰ ਦੂਰ ਤੋਂ ਸਾਡੇ ਨਤਮਸਤਕ ਹੋਏ ਪਹੁੰਚੇ, ਜਿਨ੍ਹਾਂ ਦਾ ਇੱਥੋਂ ਤਹਿ ਦਿਲੋਂ ਮੇਰੇ ਵੱਲੋਂ ਸ਼ੁਕਰਾਨਾ ਧੰਨਵਾਦ ਕੀਤਾ ਜਾਂਦਾ ਹੈ। ਬੋਲ ਜਗਤ ਸ਼੍ਰੀ ਚੰਦਰ ਭਗਵਾਨ ਮਹਾਰਾਜ।
ਬੀਬੀਆਂ ਅਤੇ ਸੇਵਾਦਾਰਾਂ ਵੱਲੋਂ ਤਿਆਰ ਕੀਤੇ ਗਏ ਗੁਰੂ ਕੇ ਲੰਗਰ ਸਾਰੇ ਮਹਾਂਪੁਰਸ਼ਾਂ ਅਤੇ ਸੰਗਤਾਂ ਨੇ ਇਕੱਠੇ ਬੈਠ ਕੇ ਛਕਿਆ ਅਤੇ ਆਏ ਮਹਾਂਪੁਰਸ਼ਾਂ ਦੀ ਸ਼੍ਰੀਮਾਨ ਮਹੰਤ ਸੁਰਜੀਤ ਦਾਸ ਜੀ ਵੱਲੋਂ ਪੰਗਤ ਪੂਜਾ ਵੀ ਕੀਤੀ ਗਈ ਅਤੇ ਆਏ ਮਹਾਂਪੁਰਸ਼ਾਂ ਨੂੰ ਜੀ ਆਇਆਂ ਵੀ ਆਖਿਆ ਗਿਆ। ਸੰਗਤਾਂ ਦਾ ਠਾਠਾ ਮਾਰਦਾ ਇਕੱਠ ਆਪਣੀ ਸ਼ਰਧਾ ਦਾ ਅਤੇ ਮਹੰਤ ਸੁਰਜੀਤ ਦਾਸ ਜੀ ਨਾਲ ਅਥਾਹ ਪਿਆਰ ਦਾ ਸਬੂਤ ਦੇ ਰਿਹਾ ਸੀ। ਇਹਨਾਂ ਸਮਾਗਮਾਂ ਨੂੰ ਸਫਲਤਾਪੂਰਵਕ ਨੇਪਰੇ ਚਾੜ੍ਹਨ ਵਿੱਚ ਨਗਰ ਨਿਵਾਸੀਆਂ, ਇਲਾਕੇ ਦੀਆਂ ਸੰਗਤਾਂ, ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਅਤੇ ਨਗਰ ਪੰਚਾਇਤ ਦਾ ਵਿਸ਼ੇਸ਼ ਯੋਗਦਾਨ ਰਿਹਾ। ਉਦਾਸੀਨ ਆਸ਼ਰਮ ਡੇਰਾ ਬਾਬਾ ਸਮਾਧਾਂ, ਪਿੰਡ ਗੁੰਮਟੀ ਕਲਾਂ, ਜ਼ਿਲ੍ਹਾ ਬਠਿੰਡਾ ਤੋਂ ਗੌਰਵ ਗਰਗ ਸ਼ੇਰਪੁਰ ਦੀ ਇੱਕ ਖਾਸ ਰਿਪੋਰਟ।
ਜੇ ਤੂੰ ਦੁਨੀਆ ਤੋਂ ਕੁਝ ਖੱਟਣਾ ਏ, ਇਸ ਦਰ ਤੇ ਆ ਕੇ ਦੇਖ ਜਰਾ। ਜੇ ਤੂੰ ਦੁਨੀਆ ਤੋਂ ਕੁਝ ਖੱਟਣਾ ਏ, ਇਸ ਦਰ ਤੇ ਆ ਕੇ ਵੇਖ ਜਰਾ। ਜੇ ਤੂੰ ਦੁਨੀਆ ਤੋਂ ਕੁਝ ਖੱਟਣਾ
ਏ, ਇਸ ਦਰ ਤੇ ਆ ਕੇ ਵੇਖ ਜਰਾ।
ਜੇ ਤੂੰ ਦੁਨੀਆ
ਤੋਂ ਕੁਝ ਖੱਟਣਾ ਏ, ਇਸ ਦਰ ਤੇ ਆ ਕੇ ਵੇਖ ਜਰਾ।
ਅੱਖੀਆਂ ਵਿੱਚ ਬਾਬੇ ਨਾਨਕ ਦੀ ਤਸਵੀਰ ਵਸਾ ਕੇ ਵੇਖ ਜਰਾ। ਅੱਖੀਆਂ ਵਿੱਚ ਬਾਬੇ ਨਾਨਕ ਦੀ ਤਸਵੀਰ ਵਸਾ ਕੇ ਵੇਖ ਜਰਾ। ਅੱਖੀਆਂ ਵਿੱਚ ਬਾਬੇ ਨਾਨਕ
ਦੀ ਤਸਵੀਰ ਵਸਾ ਕੇ ਵੇਖ ਜਰਾ। ਅੱਖੀਆਂ ਵਿੱਚ ਬਾਬੇ ਨਾਨਕ ਦੀ ਤਸਵੀਰ ਵਸਾ ਕੇ ਵੇਖ ਜਰਾ।
ਜੇ ਤੂੰ ਦੁਨੀਆ ਤੋਂ ਕੁਝ ਖੱਟਣਾ ਏ, ਇਸ ਦਰ ਤੇ ਆ ਕੇ ਵੇਖ ਜਰਾ। ਜੇ ਤੂੰ ਦੁਨੀਆ ਤੋਂ ਕੁਝ ਖੱਟਣਾ ਏ, ਇਸ ਦਰ ਤੇ ਆ ਕੇ ਵੇਖ ਜਰਾ।
ਵਿਗੜੀ ਹੋਈ ਕਿਸਮਤ ਬਣਨੇ ਨੂੰ ਇੱਥੇ ਇੱਕ ਵੀ ਪਲ ਨਹੀਂ ਲੱਗਦਾ।
ਹੋਈ ਕਿਸਮਤ ਬਣਨੇ ਨੂੰ ਇੱਥੇ ਇੱਕ ਵੀ ਪਲ ਨਹੀਂ ਲੱਗਦਾ।
ਵਿਗੜੀ ਹੋਈ ਕਿਸਮਤ ਬਣਨੇ ਨੂੰ ਇੱਥੇ ਇੱਕ ਵੀ ਪਲ ਨਹੀਂ ਲੱਗਦਾ। ਤੂੰ ਖਾਕ ਦਾਤੇ ਦੇ ਚਰਨਾਂ ਦੀ ਮਸਤਕ ਨੂੰ ਲਾ ਕੇ ਵੇਖ ਜਰਾ। ਤੂੰ ਖਾਕ ਦਾਤੇ ਦੇ ਚਰਨਾਂ ਦੀ ਮਸਤਕ ਨੂੰ ਲਾ ਕੇ ਵੇਖ ਜਰਾ। ਜੇ ਤੂੰ ਦੁਨੀਆ ਤੋਂ ਕੁਝ
ਖੱਟਣਾ ਏ, ਇਸ ਦਰ ਤੇ ਆ ਕੇ ਵੇਖ ਜਰਾ। ਜੇ ਤੂੰ ਦੁਨੀਆ ਤੋਂ ਕੁਝ ਖੱਟਣਾ ਏ, ਇਸ ਦਰ ਤੇ ਆ ਕੇ ਵੇਖ ਜਰਾ।
ਅੱਖੀਆਂ ਵਿੱਚ ਬਾਬੇ ਨਾਨਕ ਦੀ ਤਸਵੀਰ ਵਸਾ ਕੇ ਵੇਖ ਜਰਾ। ਅੱਖੀਆਂ ਵਿੱਚ ਬਾਬੇ ਨਾਨਕ ਦੀ ਤਸਵੀਰ ਵਸਾ ਕੇ ਵੇਖ ਜਰਾ। ਜੇ ਤੂੰ ਦੁਨੀਆ ਤੋਂ ਕੁਝ ਖੱਟਣਾ ਏ, ਇਸ ਦਰ ਤੇ ਆ ਕੇ ਵੇਖ ਜਰਾ। ਜਿੱਦਾਂ ਵੀ ਤਕਦੀਰ ਤੇਰੀ ਫਿਰ ਆਪੇ ਹੀ ਬਣ ਜਾਵੇਗੀ।
ਜਿੱਦਾਂ ਦੀ ਤਕਦੀਰ ਤੇਰੀ ਫਿਰ ਆਪੇ ਹੀ ਬਣ ਜਾਵੇਗੀ।
ਜਿੱਦਾਂ ਵੀ ਤਕਦੀਰ ਤੇਰੀ ਤੇਰੇ ਆਪੇ ਹੀ ਬਣ ਜਾਵੇਗੀ। ਤੂੰ ਆਪਣੇ ਰੁੱਸੇ ਪ੍ਰੀਤਮ ਨੂੰ, ਤੂੰ ਆਪਣੇ ਰੁੱਸੇ ਪ੍ਰੀਤਮ ਨੂੰ ਇੱਕ ਵਾਰ ਮਨਾ ਕੇ ਵੇਖ ਜਰਾ। ਜੇ ਤੂੰ ਦੁਨੀਆ ਤੋਂ ਕੁਝ ਖੱਟਣਾ
ਏ,
ਇਸ ਦਰ ਤੇ
ਆ ਕੇ ਵੇਖ ਜਰਾ। ਜੇ ਤੂੰ ਦੁਨੀਆ ਤੋਂ ਕੁਝ ਖੱਟਣਾ ਏ, ਤੇ ਆ ਕੇ ਵੇਖ ਜਰਾ।
ਇਸ ਦਰ ਅੱਖੀਆਂ ਵਿੱਚ ਬਾਬੇ ਨਾਨਕ ਦੀ ਤਸਵੀਰ ਵਸਾ ਕੇ ਵੇਖ ਜਰਾ। ਅੱਖੀਆਂ ਵਿੱਚ ਬਾਬੇ ਨਾਨਕ ਦੀ ਤਸਵੀਰ ਵਸਾ ਕੇ ਵੇਖ ਜਰਾ। ਜੇ ਤੂੰ ਦੁਨੀਆ ਤੋਂ ਕੁਝ ਖੱਟਣਾ ਏ, ਇਸ ਦਰ ਤੇ ਆ ਕੇ ਵੇਖ ਜਰਾ। ਇੱਥੇ ਸਭ ਦੀ ਝੋਲੀ ਭਰਦੀ ਐ ਜੋ ਸ਼ਰਧਾ ਧਾਰ ਕੇ ਆ ਜਾਵੇ।
ਝੋਲੀ ਭਰਦੀ ਐ ਜੋ ਸ਼ਰਧਾ ਧਾਰ ਕੇ ਆ ਜਾਵੇ।
ਇੱਥੇ ਸਭ ਦੀ ਝੋਲੀ ਭਰਦੀ ਐ ਜੋ ਸ਼ਰਧਾ ਧਾਰ ਕੇ ਆ ਜਾਵੇ। ਤੂੰ ਮਾਲਕ ਦੇ ਚਰਨਾਂ ਦੀ।
ਪੰਜਾਬ, ਹਰਿਆਣਾ, ਰਾਜਸਥਾਨ ਅਤੇ ਹਿਮਾਚਲ ਦੇ ਪਿੰਡਾਂ ਤੇ ਸ਼ਹਿਰਾਂ ਵਿੱਚ ਪ੍ਰੋਗਰਾਮ ਦੀ ਕਵਰੇਜ ਲਈ ਸੰਪਰਕ ਕਰੋ ਗੌਰਵ ਗਰਗ ਸ਼ੇਰਪੁਰ, ਮੋਬਾਈਲ ਚੁਰਾਨਵੇਂ ਇੱਕ ਸੌ ਸੱਤਰ ਛੱਤੀ ਤਿੰਨ ਸੌ ਇੱਕ ਅਤੇ ਅਠਾਨਵੇਂ ਇੱਕ ਸੌ ਇਕਤਾਲੀ ਛੱਤੀ ਤਿੰਨ ਸੌ ਇੱਕ।